ਇਹਨੇ ਇਮੀਗ੍ਰੇਸ਼ਨ ਦੇ ਕੰਮ ਦੇ ਵਿੱਚ ਸਾਡੇ ਨਾਲ ਧੋਖਾਧੜੀ ਕੀਤੀ ਹੈ। ਕਿਸੇ ਦਾ 18 ਲੱਖ ਹੈ, ਕਿਸੇ ਦਾ 5 ਲੱਖ ਹੈ, ਕਿਸੇ ਦਾ 40 ਲੱਖ ਹੈ, ਕਿਸੇ ਦਾ 50 ਲੱਖ ਹੈ।
ਜਿਹੜੇ ਬੰਦਿਆਂ ਨੇ ਡਾਕਾ ਮਾਰਿਆ, ਗੁੰਡੇ ਨੇ ਜੀ, ਬੈਠੇ ਨੇ, ਉਹਨਾਂ ਨੂੰ ਅਰੈਸਟ ਨਹੀਂ ਕਰ ਰਹੇ। ਆ ਸਾਡੇ ਤੇ ਫੋਰਸ ਲਾਤੀ ਜੀ ਲਿਆ ਕੇ। ਹੁਣ ਲਗਭਗ 650, 700 ਬੰਦੇ ਦਾ ਰੁਪਈਆ ਲੁੱਟਿਆ ਜੀ, ਲਗਭਗ 200 ਕਰੋੜ ਦੇ ਲਗਭਗ।
ਉਹ ਉੱਦਾਂ ਲਾਈਕ ਅਸੀਂ ਕਿਹਾ ਪੇਮੈਂਟ ਮਤਲਬ ਜਾਇਜ਼ ਆ, ਤਾਂ ਉੱਦਾਂ ਬਹੁਤ ਲੱਗਦੇ ਆ, ਤਾਂ ਇਸ ਕਰਕੇ ਅਸੀਂ 16 ਲੱਖ ਦਿੱਤਾ ਵੀ ਕੰਮ ਜਲਦੀ ਹੋ ਜੂ, ਪਰ ਸਾਨੂੰ ਨਹੀਂ ਪਤਾ ਸੀ ਇਹ ਫਰਾਡ ਆ।
7 ਸਾਲ ਹੋ ਗਏ ਸਾਨੂੰ। 7 ਸਾਲ ਤੋਂ ਅਸੀਂ ਜਾਣੀ ਕਿ ਸਾਨੂੰ ਲਾਰੇ ਲਾਉਂਦੇ ਰਹੇ, ਅੱਜ ਹੋ ਜਾਣਾ ਆ, ਕੱਲ੍ਹ ਕੰਮ, ਕੱਲ੍ਹ ਹੋ ਜਾਣਾ ਆ। ਹੌਲੀ ਹੌਲੀ ਸਾਡੇ ਤੋਂ ਪੈਸੇ ਕਢਾਉਂਦੇ ਰਹੇ ਤੇ ਫਿਰ ਵਿੱਚ ਕਰੋਨਾ ਆ ਗਿਆ ਸੀਗਾ। ਕਰੋਨੇ ਤੋਂ ਬਾਅਦ ਕਿਹਾ ਵੀ ਤੁਹਾਡੀ ਫਾਈਲ ਤੁਰਦੀ ਆ, ਤੁਰਦੀ ਆ, ਤੇ ਉਸ ਤੋਂ ਬਾਅਦ ਇਹਨਾਂ ਨੇ ਵੀ ਕੋਈ ਹੱਥ ਪੱਲਾ ਨਹੀਂ ਸਾਨੂੰ ਫੜਾਇਆ।
ਸਰਦਾਰ ਸਾਹਿਬ, ਤੁਹਾਡੀ ਉਮਰ ਵੀ ਸਿਆਣੀ ਹੋ, ਤਜਰਬਾ ਵੀ ਤੁਹਾਨੂੰ।
ਨਹੀਂ।
ਬੰਦੇ ਦਾ, ਏਜੰਟ ਦਾ ਤਾਂ 6 ਮਹੀਨੇ ਜਾਂ ਸਾਲ 'ਚ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਪਾਣੀਆਂ 'ਚ ਆ। ਤੁਸੀਂ ਤਾਂ 7 ਸਾਲ ਦਾ ਸਫ਼ਰ ਤੈਅ ਕਰ ਚੁੱਕੇ ਹੋ।
ਸਾਨੂੰ ਇਸ ਹਿਸਾਬ ਨਾਲ ਉਹਨਾਂ ਨੇ ਰੱਖਿਆ ਵੀ ਤੁਹਾਡਾ ਕੰਮ ਹੋ ਚੁੱਕਾ। ਬਾਹਰੋਂ ਇਹ ਕੈਨੇਡਾ ਦੇ ਵਿੱਚੋਂ ਫੋਨ ਦੇ ਨਾਲ ਗੱਲ ਕਰਾਉਂਦੇ ਸੀਗੇ ਕਿ ਤੁਹਾਡੀ ਫਾਈਲ ਲੱਗੀ ਆ, ਤੁਸੀਂ ਹੁਣ ਮੋੜੋ ਨਾ ਪੈਸੇ ਵੀ, ਜਿੱਦਾਂ ਲਵੋ ਨਾ, ਤੇ ਤੁਹਾਡਾ ਕੰਮ ਹੋਣ ਵਾਲਾ। ਇਦਾਂ ਕਰਦੇ ਕਰਦੇ ਸਾਨੂੰ
ਉਹਦਾ ਅੱਜ ਕੱਲ੍ਹ ਫੇਕ ਆਈਡੀਆਂ ਬਣ ਜਾਂਦੀਆਂ ਜੀ ਕੈਨੇਡਾ
ਹਾਂਜੀ, ਹਾਂਜੀ। ਤੇ ਸਾਨੂੰ ਇਹ ਸੀਗਾ ਵੀ ਚਲੋ ਇਹ ਸਿੱਧਾ ਕੰਮ ਕਰਾ ਦੇਣਗੇ, ਜਦੋਂ ਡੋਂਕੀ ਕਰਾ ਕੇ ਜਾਂਦੇ, ਇਦਾਂ ਨਾ ਜਾਵਾਂਗੇ, ਬੱਚਿਆਂ ਦਾ ਹੈ, ਮੇਰੇ ਬੱਚੇ ਦਾ ਆ ਇਹ ਕੰਮ।
ਜੀ, ਜੀ।
ਤੇ ਅਸੀਂ ਇਹ ਰਿਕੁਐਸਟ ਕਰਦੇ ਹਾਂ ਵੀ ਇਹਨਾਂ ਨੇ ਸਾਨੂੰ ਬਹੁਤ ਠੱਗਿਆ ਬਹੁਤ ਆ, ਠੀਕ ਨਹੀਂ ਗੱਲ? ਅਸੀਂ ਵੀ ਚਾਹੁੰਦੇ ਆ ਵੀ ਚਲੋ ਸਾਨੂੰ ਅਸੀਂ ਇਹਨਾਂ ਦੇ ਨਾਲ ਜੇਲ੍ਹ ਦੇ ਨਾਲ ਵੀ ਗਾ, ਸਾਡੇ ਪੈਸੇ ਮੁੜਦੇ ਨੇ, ਅਸੀਂ ਇਹਨਾਂ ਦੇ ਉੱਤੇ ਕੇਸ ਵੀ ਨਹੀਂ ਕਰਦੇ, ਘੱਟੋ ਘੱਟ ਸਾਡੇ ਨਾਲ ਗੱਲ ਤਾਂ ਕਰਨ। ਕਮਿਸ਼ਨ ਨੇ ਸਾਡੇ ਨਾਲ ਇੱਕ ਵਾਰੀ ਵੀ ਨਹੀਂ ਗੱਲ ਕੀਤੀ। ਜਿੰਨੇ ਵੀ ਅਸੀਂ ਜਿੰਨੇ ਜਾਣਿਆਂ ਨੇ ਵੀ ਇਹਨਾਂ ਨੂੰ ਦਿੱਤੇ ਆ, ਆਪਣੇ ਪੇਪਰ ਬਣਾ ਕੇ ਦਿੱਤੇ ਆ, ਨਿਆਣਿਆਂ ਦੇ ਬੱਚਿਆਂ ਦੇ ਦਿੱਤੇ ਆ, ਇਹਨਾਂ ਨੇ ਸਾਡੀ ਕਿਸੇ ਦੀ ਗੱਲ ਨਹੀਂ ਸੁਣੀ।
ਰੁਦਰਾਕਸ਼ ਗਰੁੱਪ ਨੇ ਸਾਡੇ ਨਾਲ ਠੱਗੀ ਕੀਤੀ ਹੈ ਜੀ। ਮੋਹਾਲੀ ਦੇ ਵਿੱਚ ਜਿਹੜੇ ਰੁਦਰਾਕਸ਼ ਗਰੁੱਪ ਆ, ਰਕੇਸ਼ ਰਿੱਕੀ, ਇਸ ਦੇ ਵਿੱਚ ਉਹਨਾਂ ਨੇ ਸਾਨੂੰ 3 ਮਹੀਨਿਆਂ ਦਾ ਕਿਹਾ ਸੀਗਾ, 3 ਮਹੀਨਿਆਂ ਵਿੱਚ ਤੁਹਾਨੂੰ ਕੈਨੇਡਾ ਪਹੁੰਚਾ ਦੇਵਾਂਗੇ, 3 ਮਹੀਨਿਆਂ ਦੇ ਵਿੱਚ ਵਿੱਚ ਤੁਹਾਡਾ ਕੰਮ ਬਣਾ ਦੇਵਾਂਗੇ। ਸਾਨੂੰ ਇੱਕ ਹਫ਼ਤੇ ਦੇ ਵਿੱਚ ਉਹਨਾਂ ਨੇ ਆਫਰ ਲੈਟਰ ਮੰਗਾ ਕੇ ਦਿੱਤੀ। ਆਫਰ ਲੈਟਰ ਮੰਗਾ ਕੇ ਸਾਡੇ ਤੇ ਪ੍ਰੈਸ਼ਰ ਪਾਇਆ ਗਿਆ ਵੀ ਤੁਹਾਡੇ ਉੱਥੇ ਸੀਟ ਬੁੱਕ ਹੋ ਗਈ ਆ। ਆਪਾਂ ਜਿੱਦਾਂ ਜਾਂਦੇ ਨਾ ਵਰਕ ਪਰਮਿਟ ਤੇ ਜਾਂਦੇ ਆ, ਕਹਿੰਦੇ ਤੁਹਾਡੀ ਕੰਪਨੀ 'ਚ ਸੀਟ ਬੁੱਕ ਹੋ ਗਈ, ਤਾਂ ਇਮੀਡੀਏਟਲੀ ਉੱਥੇ ਤੁਹਾਨੂੰ ਸਿਕਿਉਰਿਟੀ ਜਮ੍ਹਾਂ ਕਰਾਉਣੀ ਪੈਣੀ, ਪੈਸੇ ਜਮ੍ਹਾਂ ਕਰਾਉਣੇ ਪੈਣੇ। ਅਸੀਂ ਉਹਨਾਂ ਤੋਂ ਕੁਛ ਮੋਹਲਤ ਮੰਗੀ ਸੀਗੀ, ਉਹਨਾਂ ਨੇ ਸਾਨੂੰ ਮੋਹਲਤ ਨਹੀਂ ਦਿੱਤੀ ਵੀ ਤੁਹਾਡਾ 3 ਮਹੀਨਿਆਂ ਦੇ ਵਿੱਚ ਵਿੱਚ ਕੰਮ ਹੋ ਜਾਣਾ ਆ। ਤੇ ਜਦੋਂ ਸਾਡੇ ਤੋਂ ਇੰਨੀ ਜਲਦੀ ਪੈਸੇ ਨਹੀਂ ਹੋ ਸਕੇ ਤਾਂ ਅਸੀਂ ਆਪਣਾ ਘਰ-ਬਾਰ ਵੇਚ ਕੇ, ਆਪਣੇ ਤੋਂ ਜੋ ਵੀ ਪੂੰਜੀ ਸੀਗੀ, ਸਭ ਸੋਨਾ ਵਗੈਰਾ ਵੇਚ ਕੇ ਉਹਨਾਂ ਨੂੰ ਅਰਜੈਂਟ ਹੀ ਪੈਸੇ ਦਿੱਤੇ। ਬਾਅਦ ਚ ਉਹਨਾਂ ਨੇ ਸਾਨੂੰ ਹਰ ਟਾਈਮ ਦੀ ਟਾਈਮ ਸਾਨੂੰ ਪਾਉਂਦੇ ਪਾਉਂਦੇ 1 ਸਾਲ ਹੋ ਗਿਆ, 2 ਸਾਲ ਹੋ ਗਿਆ, ਹੁਣ ਸਾਡਾ ਚੌਥਾ ਸਾਲ ਹੋ ਗਿਆ ਜੀ, ਤੇ 4 ਸਾਲ ਹੋ ਗਏ ਸਾਨੂੰ ਉਹਨਾਂ ਨੂੰ ਗੇੜੇ ਮਰਾਉਂਦਿਆਂ ਨੂੰ। ਤੇ ਹੁਣ ਉਹ ਰਕੇਸ਼ ਰਿੱਕੀ, ਸਾਨੂੰ ਪਤਾ ਲੱਗਾ ਕਿ ਉਹ ਫਰਾਡ ਵਾ। ਤੇ ਜਦੋਂ ਸਾਨੂੰ ਉਹਨਾਂ ਨੇ ਸਾਡੇ ਤੋਂ ਪਾਲਿਸੀ ਆਪਣੇ ਕੀ ਕਹਿੰਦੇ PCC ਮੰਗੀ ਸੀਗੀ, ਅਸੀਂ ਜਮ੍ਹਾਂ ਕਰਾਉਣ ਗਏ ਤਾਂ PCC, ਤਾਂ ਉੱਥੇ ਦਫ਼ਤਰ ਨੂੰ ਜਿੰਦੇ ਲੱਗੇ ਹੋਏ ਸੀਗੇ ਤੇ ਉੱਥੇ ਬਹੁਤ ਹੰਗਾਮਾ ਹੋਇਆ ਹੋਇਆ ਸੀਗਾ। ਸਾਨੂੰ
ਤੁਸੀਂ ਹੁਣ ਕੀ ਤੇ ਰਹੇ ਹੋ ਬਈ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਉਹਨਾਂ ਦੇ ਕੋਲੋਂ ਪੈਸੇ ਸਾਡੇ ਵਾਪਸ ਕਰਾਏ ਜਾਣ, ਕਿ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਜਿੱਦਾਂ ਕਿ ਅਸੀਂ ਉਹਨਾਂ ਦਾ ਸੋਚਿਆ ਸੀਗਾ ਵੀ ਸਾਡੀ ਬੱਚਿਆਂ ਦੀ ਜ਼ਿੰਦਗੀ ਬਣੂਗੀ, ਅਸੀਂ ਪੈਸੇ ਲਾ ਬੈਠੇ, ਸਾਡੇ ਪੈਸੇ ਵਾਪਸ ਕਰਾਏ ਜਾਣ।
ਆਹ ਦੇਖੋ ਸਰ, ਐਗਰੀਮੈਂਟ ਨੇ ਇਹ, ਤੇ ਆਹ ਐਗਰੀਮੈਂਟ ਹਰ ਇੱਕ ਆਦਮੀ ਨੂੰ ਦਿੱਤਾ ਜੀ, ਹਰ ਇੱਕ ਵੀਰ ਭੈਣ ਨੂੰ ਦਿੱਤਾ ਜੀ ਐਗਰੀਮੈਂਟ ਬਣਾ ਕੇ, ਪਰ ਇਹ ਇਕੱਲੇ ਕਾਗਜ਼ ਹੀ ਰਹਿ ਗਏ ਜੀ। ਤੇ ਆਹ ਦੇਖੋ ਸਰ, ਪਰ ਇਹ ਸਰਕਾਰੂ ਕਾਗਜ਼ ਨਹੀਂ ਹੈਗੇ ਸਰ, ਉਹਨਾਂ ਵੱਲੋਂ ਬਣਾਏ ਗਏ ਡੁਪਲੀਕੇਟ ਕਾਗਜ਼ ਨੇ ਇਹ, ਆਪਣੇ ਵੱਲੋਂ ਬਣਾਏ ਗਏ ਡੁਪਲੀਕੇਟ ਕਾਗਜ਼ ਨੇ ਸਾਰੇ ਇਹ।
ਜੀ।
ਚੈੱਕ ਦੀ ਕਾਪੀ ਹੈ ਜਿਹੜੀ ਪੈਸੇ ਦੇਈਦੇ ਸੀ ਉਹਦੇ।
ਆਹ ਦੇਖੋ ਜੀ, 18,50,000 ਰੁਪਏ ਦਾ ਚੈੱਕ ਦਿੱਤਾ ਹੋਇਆ ਜੀ, ਪਰ ਜਦ ਚੈੱਕ ਆਪਾਂ ਲਾਉਣੇ ਆ ਜੀ, ਬੈਂਕ ਜ਼ੀਰੋ ਜੀ, ਕੋਈ ਚੈੱਕ ਨਹੀਂ ਹੈਗਾ ਜੀ ਉੱਥੇ, ਕੋਈ ਅਕਾਊਂਟ ਹੈ, ਕੁਛ ਨਹੀਂ ਹੈਗਾ ਜੀ। ਐਦਾਂ ਦੀਆਂ ਲੁੱਟਾਂ ਖੋਹਾਂ ਚੱਲ ਰਹੀਆਂ ਦੱਸ ਪੁੱਤ।
ਠੀਕ ਹੈ ਜੀ।
ਡਿਸਓਨਰ ਦੀ ਹੈ ਜੀ।
ਹਾਂਜੀ।
ਚੈੱਕ ਡਿਸਓਨਰ ਦੀ ਹੈ।
ਓਕੇ ਜੀ।
ਦੇਖੋ, ਸਰਕਾਰ ਕਹਿੰਦੀ ਹੈ ਜੀ ਅਸੀਂ ਗਰੀਬਾਂ ਦੇ ਪੱਖ 'ਚ ਖੜੇ ਆ। ਆ ਖੜੇ ਨੇ ਗਰੀਬ, ਆ ਜਾਓ। ਅਸੀਂ ਕੋਈ ਇਹਨਾਂ ਨੂੰ ਉਹ ਤਾਂ ਨਹੀਂ ਕਰਨਾ ਏ, ਸਿਰਫ ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਡਾ ਪੈਸੇ ਦਿੱਤੇ ਜਾਣ ਵਾਪਸ, ਬਿਠਾ ਕੇ ਗੱਲ ਕਰ ਲਓ ਜਾਂ ਜਿਵੇਂ ਮਰਜ਼ੀ ਕਰ ਲਓ, ਸਾਨੂੰ ਤਾਂ ਪੈਸਿਆਂ ਤੱਕ ਮਤਲਬ ਆ। ਇਹ ਸਾਡੇ ਮੂਹਰੇ ਪੁਲਿਸ ਲਾਤੀ, ਦੱਸੋ ਅਸੀਂ ਕੀ ਕਰਨਾ? ਇਹਨਾਂ ਦੀ ਆਪਣੀ ਮੀਟਿੰਗ ਆ, ਕੋਈ ਗੱਲ ਨਹੀਂ, ਮੀਟਿੰਗ ਕਰੀਏ ਨਾ, ਅਸੀਂ ਕੋਈ ਭੰਗ ਨਹੀਂ ਕਰਦੇ ਮੀਟਿੰਗ। ਸਾਡਾ ਮਕਸਦ ਸਿਰਫ ਇਹੀ ਹੈ।
ਕ੍ਰਿਮੀਨਲ ਸਮਝਦੇ ਆ ਸਾਨੂੰ।
ਦੇਖੋ, ਇੱਕ RGM group ਆ ਬੜਾ ਮੋਹਾਲੀ ਦੇ ਵਿੱਚ, ਤੇ ਬੜੇ ਵੱਡੇ ਲੈਵਲ ਦੇ ਉੱਪਰ ਜਿਹੜਾ ਇਹ ਇਹਨਾਂ ਨੇ ਫਰਾਡ ਕੀਤਾ ਗਾ। ਸਾਰੇ ਭੋਲੇ ਭਾਲੇ ਲੋਕ ਨੇ, ਜਿਨ੍ਹਾਂ ਤੋਂ ਇਹ ਕਹਿ ਕੇ ਬਾਹਰ ਦੇ ਨਾਮ ਤੇ ਵੀ ਕਿਸੇ ਨੂੰ ਕੈਨੇਡਾ, ਕਿਸੇ ਨੂੰ ਇੰਗਲੈਂਡ, ਕਿਸੇ ਨੂੰ ਕਿਤੇ ਲੈ ਕੇ 7-7, 10-10, 20-20 ਲੱਖ ਰੁਪਈਆ ਲੈ ਲਿਆ। ਔਰ ਬੰਦਾ ਰਕੇਸ਼ ਰਿੱਕੀ ਆ ਜਿਹੜਾ, ਔਰ ਉਹਦੀ ਵਾਈਫ, ਉਹ ਉੱਥੇ ਬਹਿੰਦੇ ਸੀਗੇ, ਦਫ਼ਤਰ ਦੇ ਵਿੱਚ ਬਹਿ ਕੇ ਸਾਰਿਆਂ ਨੂੰ ਠੱਗਦੇ ਸੀਗੇ। ਤੇ ਪਰ ਅੱਜ ਸਿਰਫ ਰਕੇਸ਼ ਰਿੱਕੀ ਨੂੰ ਜਿਹੜਾ ਅਰੈਸਟ ਕੀਤਾ ਗਿਆ, ਉਹ ਵੀ ਇੱਕ ਹਰਿਆਣੇ ਦਾ ਕੋਈ ਮਸਲਾ ਗਾ ਉਹਦੇ ਵਿੱਚ। ਪਰ
ਤੁਹਾਡੇ ਵਾਲਾ ਮਸਲਾ ਤਾਂ ਨਹੀਂ ਛੇੜਿਆ ਜੀ?
ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਪੰਜਾਬ ਦੇ ਲੋਕ ਨੇ, ਲੁਧਿਆਣੇ ਸ਼ਹਿਰ ਦੀ ਗੱਲ ਕਰ ਲੈਣਾ ਮੈਂ, ਅਸੀਂ ਲੁਧਿਆਣੇ 'ਚ ਖੜੇ ਆ, ਵੀ ਘੱਟ ਤੋਂ ਘੱਟ 100 ਦੇ ਕਰੀਬ ਮੈਂਬਰ ਆ ਜਿਹੜਾ ਕਿ ਇਸ ਤੋਂ ਪੀੜਤ ਆ। ਪਰ ਮੋਹਾਲੀ ਪੁਲਿਸ ਉੱਥੇ ਜਾ ਕੇ ਬੜੀ ਬਦਤਮੀਜ਼ੀ ਨਾਲ ਇਹਨਾਂ ਨੂੰ ਬਾਹਰ ਕੱਢਦੀ ਆ। ਔਰ ਅਸੀਂ ਕੰਪਲੇਂਟ ਦਿੱਤੀ ਆ, ਕਮ ਸੇ ਕਮ ਸਾਡੀ ਕੰਪਲੇਂਟ ਵਿਦ ਪ੍ਰੂਫ ਆ, ਨਾਲੇ ਹਰ ਇੱਕ ਕੋਲ ਐਗਰੀਮੈਂਟ ਆ, ਕਿਸੇ ਨੂੰ ਉਸ ਇਵਜ ਦੇ ਵਿੱਚ ਚੈੱਕ ਵੀ ਦਿੱਤਾ ਹੋਇਆ, ਪਰ FIR ਦਰਜ ਨਹੀਂ ਹੋ ਰਹੀ। ਇਹ ਸਰਕਾਰ ਨੂੰ ਅਸੀਂ ਸੁੱਤਿਆਂ ਨੂੰ ਜਗਾਉਣ ਆਏ ਸੀਗੇ ਵੀ ਅਸੀਂ ਕੋਈ ਕ੍ਰਿਮੀਨਲ ਨਹੀਂ ਹੈਗੇ, ਅਸੀਂ ਬਿਲਕੁਲ ਜੈਨੂਅਨ ਜਿਹੜੇ ਪਰਸਨ ਆ ਜਿਨ੍ਹਾਂ ਨੇ ਪੈਸੇ ਦਿੱਤੇ ਆ, ਕਮ ਸੇ ਕਮ ਸਾਡੀ FIR ਦਰਜ ਕਰ ਦਿਓ, ਬਾਕੀ ਕੋਰਟ ਤੇ ਫੈਸਲਾ ਹੋ ਜਾਏਗਾ। ਪਰ ਸਰਕਾਰ ਦੇ ਬਹੁਤ ਵੱਡੀ ਵੱਡੀ ਗਲਤੀ ਆ।
ਤੁਹਾਡੀ ਨੈਟ ਪਲੇਸ ਕੀ ਹੈ ਜੀ?
ਹੈ ਜੀ?
ਤੁਹਾਡੀ ਥਾਨ ਕਿੱਥੋਂ ਰਹਿਣ ਵਾਲੇ ਜੀ?
ਅਸੀਂ ਲੁਧਿਆਣੇ ਦੇ ਰਹਿਣ ਵਾਲੇ ਆ।
ਠੀਕ ਹੈ ਜੀ।
ਮੈਂ ਲਾਹੌਰ ਦੇ ਕੋਲ ਰਹਿ ਰਿਹਾ ਗਾ, ਪਰ ਅਸੀਂ ਅੱਜ ਮਾਨ ਸਾਹਿਬ ਨੇ ਇੱਥੇ ਆਉਣਾ ਸੀਗਾ। ਪਹਿਲਾਂ ਵੀ ਇੱਕ ਵਾਰੀ ਇਹ ਸਾਰੇ ਮਿਲ ਚੁੱਕੇ ਨੇ, ਪਰ ਅਸੀਂ ਫਿਰ ਦੁਬਾਰਾ ਉਹਨਾਂ ਨੂੰ ਇੱਕ ਲੈਟਰ ਦੇਣ ਆਏ ਸੀਗੇ ਵੀ ਸਾਡੇ ਬੰਦਿਆਂ ਦੀ ਕਮ ਸੇ ਕਮ ਸਿਰਫ ਇੱਕੋ ਹੀ ਕੰਮ ਕਰ ਦੇਣ। ਪੰਜਾਬ ਸਰਕਾਰ ਵਾਅਦੇ ਬਹੁਤ ਵੱਡੇ ਕਰਦੀ ਹੈ, ਵੀ ਸਾਡੀ FIR ਦਰਜ ਕਰ ਦੇਣ। ਇਹੀ ਸਾਡਾ ਇੱਥੇ ਆਉਣ ਦਾ ਮਕਸਦ ਆ। ਕੋਈ ਅਸੀਂ ਕ੍ਰਿਮੀਨਲ ਨਹੀਂ ਆ। ਦੇਖੋ, ਫੋਰਸ ਲਿਆ ਕੇ ਲਾਤੀ, ਐਸਪੀ ਸਾਹਿਬ ਕਹਿੰਦੇ ਕਿ ਇੱਥੇ ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਦੱਸੋ, ਅਸੀਂ ਕੋਈ ਉਹਨਾਂ ਦੇ ਨਾਰਾ ਪ੍ਰਦਰਸ਼ਨ ਕਰਦੇ ਜਾਂ ਕੋਈ ਅਸੀਂ ਉਹਨਾਂ ਦੇ ਖਿਲਾਫ ਕਰਦੇ ਹਾਂ? ਅਸੀਂ ਸਿਰਫ ਇੱਕ ਪੇਪਰ ਦੇਣ ਆਏ ਆ ਵੀ ਸਾਨੂੰ ਇਹ ਦੇ ਉੱਪਰ FIR ਦਰਜ ਕੀਤੀ ਜਾਵੇ।
ਠੀਕ।
ਹਾਂਜੀ, ਤੇ ਸਰ ਅਸੀਂ ਪਹਿਲਾਂ ਆਰਜੀ ਇਮੀਗ੍ਰੇਸ਼ਨ 'ਚ ਗਏ ਸੀਗੇ, ਜਸਟ ਅਸੀਂ ਉੱਥੇ ਜਾ ਕੇ ਬੈਠੇ ਸੀਗੇ ਤਾਂ ਕਿ ਉੱਥੇ ਉਹਨਾਂ ਨੇ ਆਪਣਾ ਇੱਕ ਉੱਤੇ ਹੀ ਉਹਨਾਂ ਨੇ ਆਪਣੇ ਬੰਦੇ ਬਿਠਾਏ ਹੋਏ ਸੀਗੇ ਤੇ ਉਹ ਆਏ, ਕਹਿੰਦੇ ਅਸੀਂ ਆਪਣਾ ਲਾਇਰ ਕਰਕੇ ਦੇ ਦਿੰਦੇ, ਉਹਨੂੰ ਅੱਡ ਫੀਸ ਦਿਓ। ਤੇ ਉਹਨੇ ਵਿਦਇਨ 1 ਵੀਕ ਸਾਡੇ ਤੋਂ 16 ਲੱਖ ਰੁਪਈਆ ਲੈ ਲਿਆ। ਤੇ ਬਾਕੀਆਂ ਤੋਂ ਵੀ ਸਾਨੂੰ ਕਹਿੰਦੇ PR ਉੱਥੇ ਤੱਕ ਮਿਲੂਗੀ ਤੁਹਾਨੂੰ, ਤੁਹਾਡੀ 50% ਜਿਹੜੀ ਪੇਮੈਂਟ ਆ ਉਹ ਰਿਟਰਨ ਹੋਊਗੀ ਇੱਦਾਂ ਦਾ, ਬਟ ਕੁਛ ਨਹੀਂ ਹੋਇਆ। ਐਂਡ ਨਵੰਬਰ ਦੇ ਵਿੱਚ ਉਹਨਾਂ ਦੇ ਸਾਰੇ ਫੋਨ ਸਵਿਚ ਆਫ ਹੋ ਗਏ, ਜਿਹੜਾ ਲਾਇਰ ਸੀਗਾ ਉਹਦੇ ਫੋਨ ਵੀ ਸਾਰੇ ਸਵਿਚ ਆਫ ਸੀਗੇ। ਤੇ ਅਸੀਂ ਫੋਨ ਕਰੀ ਗਏ, ਸਾਨੂੰ ਕਹੀ ਗਏ ਤੁਹਾਡੀ ਲੀਗਲ ਕਲੀਅਰੈਂਸ ਆਊਗੀ, ਸਾਡਾ ਕੁਛ ਨਹੀਂ ਇੱਦਾਂ ਦਾ ਆਇਆ। ਬਟ ਬਾਅਦ ਵਿੱਚ ਉਹਨਾਂ ਨੇ ਸਾਨੂੰ ਸਿਕਿਉਰਿਟੀ ਚੈੱਕ ਵੀ ਦਿੱਤਾ ਸੀਗਾ, ਜਿਹੜਾ ਹੁਣ ਬੋਨਸ ਹੋ ਗਿਆ ਤੇ ਉਹਦੇ ਵਿੱਚ ਜ਼ੀਰੋ ਬੈਲੈਂਸ ਆ, ਕੋਈ ਇੱਦਾਂ ਦਾ ਬੈਲੈਂਸ ਨਹੀਂ ਹੈਗਾ। ਤੇ ਫਿਰ ਬਾਅਦ ਵਿੱਚ ਉਹ ਕਹਿੰਦੇ ਸੀਗੇ ਵੀ ਜਦੋਂ ਤੁਸੀਂ ਇੱਥੇ PR ਹੋ ਗਏ, ਵਿਦਇਨ 3 ਮੰਥਸ ਤੁਹਾਡੀ ਜਿਹੜੀ ਸਾਰੀ ਪੇਮੈਂਟ ਆ ਰਿਟਰਨ ਹੋਊਗੀ।
ਬੇਟਾ, ਤੁਹਾਡੀ ਪੇਮੈਂਟ ਕਿੰਨੀ ਅੜੀ ਹੋਈ ਜੀ?
16 ਲੱਖ।
ਤੁਹਾਡੀ 16। ਤੁਸੀਂ ਬਾਹਰ ਜਾਣਾ ਸੀ ਜੀ?
ਹਾਂਜੀ, ਕੈਨੇਡਾ।
ਕੈਨੇਡਾ ਜਾਣ ਵਾਸਤੇ 16 ਲੱਖ ਦਿੱਤਾ ਸੀਗਾ ਜੀ?
ਹਾਂਜੀ।
ਠੀਕ ਹੈ ਜੀ।
ਉਹ ਉੱਦਾਂ ਲਾਈਕ ਅਸੀਂ ਕਿਹਾ ਪੇਮੈਂਟ ਮਤਲਬ ਜਾਇਜ਼ ਆ ਤਾਂ ਉੱਦਾਂ ਬਹੁਤ ਲੱਗਦੀ ਆ, ਤਾਂ ਇਸ ਕਰਕੇ ਅਸੀਂ 16 ਲੱਖ ਦਿੱਤਾ ਵੀ ਕੰਮ ਜਲਦੀ ਹੋ ਜੂ, ਪਰ ਸਾਨੂੰ ਨਹੀਂ ਪਤਾ ਸੀ ਇਹ ਫਰਾਡ ਆ। ਤੇ ਹੁਣ ਬਸ ਇਹੀ ਆ, ਸਾਡੀ FIR ਕੱਟ ਕੇ ਸਾਨੂੰ ਬਸ ਪੇਮੈਂਟ ਰਿਟਰਨ ਕਰ ਦੇਣ, ਬਸ ਹੋਰ ਕੁਛ।
ਆਪਣੇ ਇੰਡੀਆ ਦੇ ਵਿੱਚੋਂ ਟੋਟਲ ਬੰਦੇ ਆਏ ਹੋਏ ਨੇ ਜੀ, ਤੇ ਅੱਜ ਲੁਧਿਆਣੇ ਦਾ ਇਕੱਠ ਆ ਜੀ ਇੱਥੇ। ਉਹ ਲਗਭਗ ਅਸੀਂ 650, 700 ਬੰਦੇ ਦਾ ਰੁਪਈਆ ਲੁੱਟਿਆ ਜੀ, ਲਗਭਗ 200 ਕਰੋੜ ਦੇ ਲਗਭਗ।
ਕਿੰਨੇ ਕੁ ਬੰਦੇ ਹੋਣਗੇ ਆਪਣੇ ਤੋਂ ਆਲ ਇੰਡੀਆ 'ਚ, ਦੱਸ ਦਿਓ ਤੁਸੀਂ ਜੀ?
700 ਬੰਦਾ ਹੈਗਾ ਸਰ, 700 ਬੰਦਾ।
ਲੁਧਿਆਣੇ ਜਿਹਨੇ ਕਿੰਨੇ ਹੋਏ?
ਲੁਧਿਆਣੇ ਦੇ ਲਗਭਗ ਜਿਹੜੇ ਲੋਕਲ ਸ਼ਹਿਰ ਦੇ ਨੇ ਜੀ, ਉਹ 70-80 ਬੰਦੇ ਆ ਜੀ।
ਜੀ ਹਾਂ, ਤੁਹਾਡੀ ਸੁਣਵਾਈ ਮੋਹਾਲੀ ਪੁਲਿਸ ਨਹੀਂ ਕਰ ਰਹੀ ਕਿ ਜਾਂ?
ਸਰ, ਸਾਡਾ ਇਹ ਕਿਤੇ ਵੀ ਨਹੀਂ ਸੁਣਵਾਈ ਹੋ ਰਹੀ, ਨਾ ਤਾਂ ਪੰਜਾਬ ਸਰਕਾਰ ਕਰਦੀ ਆ। ਅਸੀਂ ਭਗਵੰਤ ਮਾਨ ਜੀ ਨੂੰ ਪਹਿਲਾਂ ਮਿਲੇ ਸੀ ਲੁਧਿਆਣੇ, ਉਸ ਦਿਨ ਅਸੀਂ ਨੇ ਐਪਲੀਕੇਸ਼ਨ ਦਿੱਤੀ ਸੀ, ਸਾਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਬੈਕ ਕਾਲ ਕਰਦੇ ਹਾਂ, ਸ਼ਾਮ ਨੂੰ ਹੀ ਕਰਾਂਗੇ। ਅੱਜ ਤੱਕ ਸਾਨੂੰ ਬੈਕ ਕਾਲ ਨਹੀਂ ਆਈ ਜੀ, 15 ਦਿਨ ਹੋ ਗਏ।
ਕਿਹੜੀ ਤਰੀਕ ਨੂੰ ਮਿਲੇ ਸੀ ਸੀਐਮ ਸਾਹਿਬ ਨੂੰ ਜੀ?
ਜਿੱਦਣ ਪਿੱਛੇ 17 ਤਰੀਕ ਨੂੰ।
ਮਿਲੇ ਸੀ।
ਹਾਂਜੀ, 17 ਨੂੰ ਜੀ?
ਹਾਂਜੀ।
ਜੀ।
17 ਤਰੀਕ ਦਾ ਸਰ ਅੱਜ ਤੱਕ ਸਾਡੇ ਕੋਲੇ ਫੋਨ ਨਹੀਂ ਆਇਆ।
ਉਧਰ
ਨਹੀਂ, ਉਹਦੇ ਤੁਸੀਂ ਸੀਐਮ ਸਾਹਿਬ ਨੂੰ ਆਪ ਖੁਦ ਮਿਲੇ ਸੀ ਜਾਂ ਕਿਸੇ
ਸੀਐਮ ਸਾਹਿਬ ਤੇ ਨਾਲ ਕੇਜਰੀਵਾਲ ਸੀ।
ਜੀ।
ਅਸੀਂ ਉਹਨੇ ਨੂੰ ਦੋਨਾਂ ਨੂੰ ਗੱਡੀ ਰੋਕ ਕੇ ਜੀ ਮਿਲੇ ਆ। ਸਪੈਸ਼ਲ ਸਾਨੂੰ 2-3 ਮਿੰਟ ਦਾ ਉਹਨਾਂ ਨੇ ਟਾਈਮ ਦਿੱਤਾ, ਐਪਲੀਕੇਸ਼ਨ ਦਿੱਤੀ ਹੈ ਜੀ ਉਹਨੇ ਨੂੰ। ਉਹਨਾਂ ਨੇ ਸਾਤੋਂ ਮੋਬਾਈਲ ਨੰਬਰ ਲਿਖਿਆ ਇਹਨੇ ਵੀ ਤੁਹਾਨੂੰ ਅਸੀਂ ਬੈਕ ਕਾਲ ਕਰਾਂਗੇ, ਪਰ ਅੱਜ ਤੱਕ ਸਾਨੂੰ ਸਰ ਬੈਕ ਕਾਲ ਨਹੀਂ ਆਈ ਉਹਨਾਂ ਦੀ।
ਇਹ ਸੀਐਮ ਸਾਹਿਬ ਤਾਂ ਕਹਿੰਦੇ ਤੁਰੰਤ 24 ਘੰਟੇ ਅੰਦਰ ਤੁਹਾਡੀ ਸੁਣਵਾਈ ਹੋਊਗੀ ਜੀ।
ਮੈਂ ਕਹਿੰਦਾ ਜੀ ਸਰ ਜੀ, ਇੱਕ ਮਿੰਟ ਸਰ, ਇਹੋ ਜੀ ਨਿਕੰਮੀ ਸਰਕਾਰ ਨਾ ਤਾਂ ਕਦੇ ਬਣੀ ਆ, ਨਾ ਗਾਹਾਂ ਨੂੰ ਬਣੂਗੀ ਕਦੇ। ਜਿਹੜੀ ਇਹ ਨਿਕੰਮੀ ਸਰਕਾਰ ਆ ਜੀ ਜਿਹੜੀ ਬਣ ਗਈ, ਪੰਜਾਬ ਨੇ ਐਡਾ ਵੱਡਾ ਵਿਸ਼ਵਾਸ ਕਰਕੇ ਵੋਟਾਂ ਪਾਈਆਂ ਸੀ, ਪਰ ਇਹ ਤਾਂ ਕਹਿੰਦੇ ਸੀ ਲੋਕਾਂ ਦੀਆਂ ਅਸੀਂ ਸੱਥਾਂ 'ਚ ਬੈਠ ਕੇ ਫੈਸਲਾ ਕਰਾਂਗੇ। ਇਹ ਤਾਂ ਸਾਨੂੰ ਮਿਲ ਨਹੀਂ ਦੇ ਰਹੇ ਜੀ। ਆਹ ਦੇਖੋ ਫੋਰਸ ਸਾਡੇ ਲਾਗੇ ਲਾਤੀ ਜੀ, ਸਾਨੂੰ ਅਰੈਸਟ ਕਰਨ ਲਈ ਲਾਤੀ ਜੀ। ਆਹ ਦਿਖਾਓ ਫੋਰਸ, ਕੀ ਅਸੀਂ ਨੇ ਕੋਈ ਡਾਕਾ ਮਾਰਿਆ ਜੀ?
ਅਸੀਂ ਕੋਈ ਕ੍ਰਿਮੀਨਲ ਹੈ?
ਠੀਕ ਹੈ ਜੀ, ਜਿਹੜੇ ਬੰਦਿਆਂ ਨੇ ਡਾਕਾ ਮਾਰਿਆ, ਗੁੰਡੇ ਨੇ ਜੀ ਬੈਠੇ ਨੇ, ਉਹਨਾਂ ਨੂੰ ਅਰੈਸਟ ਨਹੀਂ ਕਰ ਰਹੇ। ਆ ਸਾਡੇ ਤੇ ਫੋਰਸ ਲਾਤੀ ਜੀ ਲਿਆ ਕੇ।
ਹੁਣ ਕੀ ਮੰਗ ਕਰਦੇ ਵੀਰ ਜੀ?
ਸਰ ਜੀ, ਅਸੀਂ ਸਿਰਫ ਓਨਲੀ ਸਾਡੀ ਮੰਗ ਆ ਵੀ ਸਾਡੀਆਂ FIR ਕਰਵਾਈਆਂ ਜਾਣ, ਸਾਡੇ ਪੈਸੇ ਵਾਪਸ ਕਰਾਏ ਜਾਣ, ਹੋਰ ਸਾਡੀ ਕੋਈ ਮੰਗ ਨਹੀਂ ਜੀ।
ਠੀਕ ਹੈ ਜੀ। ਸਰ, ਕੀ ਨਾਮ ਆ ਆਪਣਾ ਜੀ?
ਜੀਵਨ ਮਹਿੰਦਰੂ।
ਅੱਜ ਤੁਸੀਂ ਇੱਕ ਵਫਦ ਦੇ ਰੂਪ ਵਿੱਚ ਇੱਥੇ ਮੁੱਲਾਂਪੁਰ ਦਾਖੇ ਆਏ ਹੋ, ਜਿੱਥੇ ਸੀਐਮ ਸਾਹਿਬ ਆ ਰਹੇ ਹੋ। ਕਿਸ ਮਕਸਦ ਨੂੰ ਲੈ ਕੇ ਤੁਸੀਂ ਵੀਰ ਜੀ ਆਏ ਹੋ ਤੁਸੀਂ?
ਸਾਡੇ ਨਾਲ ਇੱਕ ਧੋਖਾਧੜੀ ਹੋਈ ਹੈ ਜੀ, 600 650 ਬੰਦੇ ਦੇ ਨਾਲ, ਆਲ ਇੰਡੀਆ ਲੈਵਲ ਦੇ 600 650 ਬੰਦੇ ਨਾਲ। RD group ਹੈ, ਰੁਦਰਾਕਸ਼ ਗਰੁੱਪ ਹੈ, ਜਿਹਦਾ ਮਾਲਕ ਰਾਕੇਸ਼ ਰਿਖੀ ਹੈ, ਉਹਦੀ ਮੈਡਮ ਪ੍ਰਭਾ ਰਿਖੀ, ਉਹ ਵੀ ਡਾਇਰੈਕਟਰ ਹੈ। ਇਹਦੇ ਕਮ ਸੇ ਕਮ 100 150 EMPLOYEE ਹੈ। ਇਹਨੇ ਇਮੀਗ੍ਰੇਸ਼ਨ ਦੇ ਕੰਮ ਦੇ ਵਿੱਚ ਸਾਡੇ ਨਾਲ ਧੋਖਾਧੜੀ ਕੀਤੀ ਹੈ। ਕਿਸੇ ਦਾ 18 ਲੱਖ ਹੈ, ਕਿਸੇ ਦਾ 5 ਲੱਖ ਹੈ, ਕਿਸੇ ਦਾ 40 ਲੱਖ ਹੈ, ਕਿਸੇ ਦਾ 50 ਲੱਖ ਹੈ। ਇਸ ਤਰ੍ਹਾਂ ਇਹ ਰੁਪਈਆ ਇਕੱਠਾ ਕਰਕੇ ਕਮ ਸੇ ਕਮ 200 ਕਰੋੜ ਰੁਪਏ ਤੋਂ ਉੱਤੇ ਦਾ ਘਪਲਾ ਕੀਤਾ ਹੋਇਆ। ਹੁਣ ਅਸੀਂ ਸਿਰਫ ਐਪਲੀਕੇਸ਼ਨਾਂ ਦਿੱਤੀਆਂ ਸੀਗੀਆਂ ਵੀ ਸਾਡੀ FIR ਦਰਜ ਕੀਤੀ ਜਾਵੇ। ਸਾਡੇ ਬਿਆਨ ਵੀ ਵਿੱਚ ਹੋ ਗਏ, ਲੇਕਿਨ 2 ਫਰਵਰੀ ਦਾ ਮੇਰੇ ਬਿਆਨ ਹੋਏ ਹੋਏ ਹੈ, ਮਗਰ ਹਜੇ ਤੱਕ FIR ਦਰਜ ਨਹੀਂ ਹੋਈ ਹੈ। ਹਜੇ ਤੱਕ ਕਈਆਂ ਦੇ ਤਾਂ 4-4 ਮਹੀਨੇ ਹੋ ਗਏ, UID number ਤੱਕ ਨਹੀਂ ਲੱਗੇ ਹੈ। UID number ਨਾ ਲੱਗਣਾ ਵੀ ਇੱਕ ਪੁਲਿਸ ਦੀ ਬਹੁਤ ਵੱਡੀ।
ਅਮਾਉਂਟ ਤੁਸੀਂ ਕਿਸ ਮਕਸਦ ਨੂੰ ਲੈ ਕੇ ਦਿੱਤੀ ਸੀਗੀ ਜੀ ਰਿੱਕੀ ਨੂੰ ਜੀ?
ਮੈਂ ਬੇਟੇ ਨੂੰ ਬਾਹਰ ਭੇਜਣਾ ਸੀਗਾ।
ਜੀ ਜੀ, ਕਿਹੜੇ ਦੇਸ਼ ਜੀ?
ਹਾਂਜੀ।
ਕਿਹੜੇ ਦੇਸ਼ ਭੇਜਣਾ ਸੀਗਾ?
ਕੈਨੇਡਾ ਜੀ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਟਾਈਮ ਪਹਿਲਾਂ ਦਿੱਤੇ ਸੀ ਪੈਸੇ ਜੀ?
ਇਹ 2 ਸਾਲ ਪਹਿਲਾਂ ਦਿੱਤੇ ਸੀ।
ਜੀ, ਉਸ ਤੋਂ ਬਾਅਦ ਉਹਨਾਂ ਦਾ ਕੋਈ ਤਾਲਮੇਲ ਨਹੀਂ ਹੋਇਆ ਜੀ ਕੰਪਨੀ ਨਾਲ?
ਉਸ ਤੋਂ ਬਾਅਦ ਆਂਦੇ ਰਹੇ, ਜਾਂਦੇ ਰਹੇ ਜੀ, ਬਥੇਰਾ ਕੁਝ ਕਹਿੰਦੇ ਰਹੇ ਸਾਨੂੰ, ਮਤਲਬ ਮੁੰਡਾ ਦਿੰਦੇ ਰਹੇ, ਬਸ ਜਾਓ ਜੀ, ਆ ਗਿਆ ਜੀ, ਹੋ ਗਿਆ ਜੀ, ਹੁਣ ਹੋ ਜਾਣਾ ਜੀ, ਹੁਣ ਹੋ ਜਾਣਾ ਜੀ, ਇਹੀ ਕੰਮ ਕਰਦੇ ਰਹੇ ਹਾਂ।
ਹੁਣ ਕੀ ਮੰਗ ਕਰਦੇ ਹੋ ਅੱਜ ਤੁਸੀਂ ਸੀਐਮ ਸਾਹਿਬ ਨੂੰ ਮਿਲਣ ਆਏ ਹੋ ਜੀ?
ਅਸੀਂ ਇਹਨਾਂ ਕੋਲ ਅੱਗੇ ਮੈਮੋਰੰਡਮ ਦੇਣ ਆਏ ਸੀਗੇ ਕਿ ਭਾਈ ਸਾਡੀ ਜਿਹੜੀ ਉੱਥੇ ਮੋਹਾਲੀ ਫੇਸ 1 ਥਾਣੇ ਦੇ ਵਿੱਚ ਸਾਡੀ ਕੋਈ ਨਹੀਂ ਸੁਣਵਾਈ ਨਹੀਂ ਹੋ ਰਹੀ ਹੈ, ਉਹ ਸੁਣਵਾਈ ਹੋਵੇ, ਸਾਡੇ ਪਰਚੇ ਦਰਜ ਹੋਣ ਔਰ ਸਾਡੇ ਜਿਹੜੇ ਇਹਨਾਂ ਦੇ UID number ਨਹੀਂ ਲੱਗੇ ਉਹ UID number ਲੱਗਣ, ਤਾਂ ਕਿ ਅੱਗੇ ਨੂੰ ਜੋ ਵੀ ਉਹਦੀ ਕਾਰਵਾਈ ਪ੍ਰੋਪਰਲੀ ਤਰੀਕੇ ਦੇ ਨਾਲ ਕੀਤੀ ਜਾ ਸਕੇ।